ਨੇ ਕਿ ਤਾਂ ਜਿਹੜੀ ਗੱਲ ਸ਼੍ਰੀ ਰਾਹੁਲ ਗਾਂਧੀ ਨੇ ਯੂ ਐਸ ਏ ਦੇ ਵਿੱਚ ਜਾ ਕੇ ਮਨੋਰਿਟੀ ਦੇ ਸਬੰਧ ਦੇ ਵਿੱਚ ਕਹੀ ਹੈ ਔਰ ਖਾਸ ਕਰਕੇ ਸਿੱਖਾਂ ਦੇ ਸਬੰਧ ਦੇ ਵਿੱਚ ਕਿ ਸਿੱਖਾਂ ਪ੍ਰਤੀ ਨਫ਼ਰਤ ਫੈਲਾਈ ਜਾ ਰਹੀ ਹੈ ਇਹਦੇ ਵਿੱਚ ਕੋਈ ਝੂਠ ਨਹੀਂ ਹੈ ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ ਚਾਹੇ ਫਿਲਮਾਂ ਰਾਹੀਂ ਚਾਹੇ ਹੋਰ ਸੋਸ਼ਲ ਮੀਡੀਆ ਪਲੈਟਫਾਰਮ ਦੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਵੀ ਦੇਸ਼ ਦੇ ਵਿੱਚ ਵਾਪਰ ਰਹੀਆਂ ਬਜਾਏ ਇਸ ਦੇ ਕੀ ਰਾਜ ਸਭਾ ਮੈਂਬਰ ਨੇ ਜੇ ਰਾਜ ਸਭਾ ਦੇ ਵਿੱਚ ਇਹ ਮੁੱਦਾ اٹھਾਇਆ ਹੋਵੇ ਔਰ ਸਪੀਕਰ ਸਾਹਿਬ ਨੇ ਉੱਥੇ ਜਿਹੜਾ ਡੀਜੀਪੀ ਨੂੰ ਟੈਗ ਕੀਤਾ ਹੋਵੇ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਐਸਜੀਪੀਸੀ ਆ ਉਹਨਾਂ ਨੇ ਆਫੀਸ਼ੀਅਲ ਕੰਪਲੇਂਟ ਦਿੱਤੀ ਹੋਵੇ ਤੇ ਮੇਰੇ ਵਰਗੇ ਨੇ ਵਿਧਾਨ ਸਭਾ ਦੇ ਵਿੱਚ ਈਸ਼ੂ ਚੱਕਿਆ ਹੋਵੇ ਉਹਦੇ باوجود ਕਾਰਵਾਈ ਕਿਉਂ ਨਹੀਂ ਹੋ ਰਹੀ ਕਿ ਕਿ ਸਮੇਂ ਦੀਆਂ ਸਰਕਾਰਾਂ ਨੇ ਕਰਨੀ ਹੁੰਦੀ ਆ ਔਰ ਜਿਹੜੀ ਬੀਜੇਪੀ ਇਹ ਦੱਸ ਦੇਵੇ ਵੀ ਹਾਂ ਵੀ ਇਹਨਾਂ ਤੇ ਜਿਹੜੇ ਇਹ ਹੈਂਡਲਰ ਹੈਗੇ ਜਿਹੜੇ ਨਫ਼ਰਤ ਫਲਾਉਣ ਵਾਲੇ ਇਹਨਾਂ ਤੇ ਅੱਜ ਤੱਕ ਕਾਰਵਾਈ ਕੀ ਕੀਤੀ ਆ ਔਰ ਇੱਥੇ ਆਮ ਆਦਮੀ ਪਾਰਟੀ ਜਿਹੜੀ ਆ ਉਹਨਾਂ ਨੇ ਇਸ ਦੇ ਉੱਤੇ ਕੀ ਕਾਰਵਾਈ ਕੀਤੀ ਆ ਉਹ ਲੋਕਾਂ ਦੇ ਵਿੱਚ ਲੈ ਕੇ ਤਾਉਂ